ਵੀ ਹਰ ਮੇਲੇ ਤੇ ਕਮੇਟੀ ਚੋਂ ਪੇਂਟ ਕਰਵਾਤਾ। ਸਤਿ ਸ੍ਰੀ ਅਕਾਲ ਪਿਆਰ ਜੀ ਤੇ ਫਤਿਹ। ਮੈਂ ਤਾਂ ਹੀ ਤੁਹਾਨੂੰ ਦੱਸਣਾ, ਅੱਜ ਪੰਚਾਇਤ ਦੋ ਪੰਚਾਇਤਾਂ ਬੈਠੀਆਂ ਜੇ, ਕਮੇਟੀ ਦੋਵਾਂ ਪੰਚਾਇਤਾਂ ਚੋਂ ਰਲਵੀਂ ਤੁਹਾਨੂੰ ਵਿੱਚੇ ਰੱਖਾਂਗੇ, ਕਮੇਟੀ ਬਣਾ ਦੇਣੀ ਜੇ ਮੈਂ ਵੀਹ ਮੈਂਬਰੀ ਜਾਂ ਦਸ ਮੈਂਬਰੀ ਜਿੰਨੀ ਵੀ ਬਣੀ।
ਔਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ, ਆਜੋ
ਆਇਓ ਆਇਓ ਇੱਧਰ ਆਓ।
ਆਜੋ ਆਜੋ।
ਯਾਰ ਮੈਂ ਛੱਡ ਗਿਆ ਸੀ।
ਪਾਣੀ
ਕੋਈ ਨਹੀਂ ਬਾਬਾ ਬੈਠਾ, ਆਜੋ ਤੁਸੀਂ ਆਜੋ ਇੱਕ ਵਾਰੀ।
ਛੱਡ ਕੇ ਉਹ ਸਾਨੂੰ ਚੱਲਣ ਲੈ
ਹੋਰ ਕੀ ਜੀ ਪੈਸੇ ਹੈਗੇ।
ਕੋਈ ਨਹੀਂ ਏਦਾਂ ਹੈਗਾ ਜਿਹੜਾ ਕਮੇਟੀ ਬਾਰੀ ਚ ਲੱਗ ਬੈਠੋ ਬੈਠੋ ਭਗਤ ਜੀ ਬੈਠੋ।
ਖਲੋਤੇ ਰਹੋ, ਕੋਈ ਨਹੀਂ।
ਨਹੀਂ, ਇੱਥੇ ਤੁਹਾਡੇ ਕੋਲ ਬੈਠਾ ਨਹੀਂ ਜਾਂਦਾ, ਉੱਥੇ ਤੁਸੀਂ ਬੈਠੇ ਜੇ, ਉੱਥੇ ਬੈਠੇ ਹੀ ਚੌੜਾ ਮਾਰ ਕੇ ਇੱਥੇ ਕਿਉਂ ਬੈਠਾ ਜਾਂਦਾ?
ਹਾਂ, ਉਹ ਫਿਰ ਦੂਜੀ ਦੂਜੀ ਤੋਤਾ।
ਆ ਗੱਦੀ ਓਏ ਮਨੂ, ਆ ਥੋੜਾ ਜਿਹਾ ਗੱਦੀ ਦੇ ਮਾੜੀ ਜਿਹੀ ਪਾ ਦੇ ਇੱਧਰ ਨੂੰ ਬਹਿ ਜਾ। ਪਾ ਲੈ ਤੂੰ, ਬਹਿ ਜਾ ਬਹਿ ਜਾ ਤੂੰ, ਬਹਿ ਜਾ ਬਹਿ ਜਾ ਤੂੰ ਇੱਥੇ ਆ ਜਾ।
ਗੱਦੀ ਬਣਾ ਦਈਏ ਤੂੰ।
ਨਹੀਂ ਨਹੀਂ, ਗੱਡੀ ਕੋਈ ਪ੍ਰੋਬਲਮ।
ਤੂੰ ਇੱਥੇ ਆ ਜਾ, ਬਹਿ ਜਾ ਬਾਬਾ ਜੀ।
ਉੱਥੇ ਸਭ ਕੁਝ ਬਈਦਾ ਹੁੰਦਾ, ਪੰਚਾਇਤ ਹੀ ਬਣ ਬੈਠਾ ਜਾਵੇ
ਬਾਬਾ ਜੀ, ਚਰਚਾ ਇੱਥੇ ਚੱਲੀ ਆ ਵੀ ਵੇਖੋ ਵੀਰਵਾਰ ਦੀ ਸੇਵਾ ਚੱਲਣ ਡਈ ਆ, ਠੀਕ ਆ? ਤੇ ਇੱਥੇ ਵੇਖੋ ਦੋਵੇਂ ਪੰਚਾਇਤਾਂ ਬੈਠੀਆਂ ਜੀ, ਇੱਥੇ ਦੋ ਪਿੰਡ ਬੈਠੇ ਆ ਇੱਕ ਕਿਸਮ ਦੇ।
ਹਾਂਜੀ,
ਤੇ ਇੱਥੇ ਬਾਬਾ ਜੀ ਸਾਫ਼ ਸਫਾਈ ਮੈਨੂੰ ਲੱਗਦਾ ਨਹੀਂ ਵੀ ਕਿਤੇ ਵੀ ਹੋਈ ਹੋਵੇ।
ਸਿਰ ਮੈਂ ਧੋਤਾ ਸਾਰਾ ਹੀ।
ਨਹੀਂ ਬਾਬਾ ਜੀ, ਕੌਣ ਕਹਿੰਦਾ ਧੋਤਾ?
ਲੈ, ਮੈਂ ਆਪਣੇ ਤੇ ਉਹ ਪਾਏ ਪਾਏ ਆ।
ਕੋਈ ਸਾਰੇ ਜਾਣੇ ਵੇਖ ਕੇ ਆਏ ਜੇ, ਤੁਹਾਨੂੰ ਲੱਗਦਾ ਧੋਤਾ ਹੋ?
ਉਹ ਮਾਰੇ ਪਾਏ ਸੋਇਆ ਮੈਂ ਧੋਤਾ, ਮੈਂ ਆਪਣੇ ਫੇਰਿਆ ਮੈਂ।
ਧੋਣ ਤਾਂ ਬਾਬਾ ਜੀ ਹੁਣ ਬੰਦਾ ਪੈਪ ਲੈ ਕੇ ਡਿਆ
ਉਹ ਮੁੰਡਾ ਧੋਣ ਡਿਆ।
ਉਹ ਯਾਰ, ਮੈਂ ਸਵੇਰੇ ਆਪ ਧੋਤਾ, ਦੱਸ ਹੈ ਗੱਲ ਕਰਨ ਵਾਲੀ।
ਜੇ ਧੋਣ ਕਿਤੇ ਪਾਣੀ ਨਹੀਂ ਹੈਗਾ ਤੇ।
ਕਿੱਥੋਂ ਕਿੱਥੋਂ ਤੱਕ ਧੋਤਾ ਫਿਰ?
ਆਹ ਬੰਦਾ ਤਾਂ ਹੁਣ ਪੈਪ ਲੈ ਕੇ ਧੋਣ ਡਿਆ।
ਘੋੜਾ ਘੋੜੇ ਨੂੰ ਖਿਆਲ ਨਾਲ ਦੂਜੇ ਨੂੰ।
ਕਿੱਥੋਂ ਕਿੱਥੋਂ ਤੱਕ ਧੋਤਾ ਇਹ ਦੱਸਿਓ, ਕਿੱਥੋਂ ਕਿੱਥੋਂ ਤੱਕ ਧੋਤਾ?
ਹਾਂਜੀ।
ਹੈਂ ਕੀ?
ਕਿੱਥੋਂ ਧੋਤਾ? ਕਿਹੜਾ ਕਿੰਨਾ ਏਰੀਆ ਧੋਤਾ ਤੁਸੀਂ?
ਮੈਂ ਤੈਨੂੰ ਦੱਸਦਾ ਕੀ ਆ, ਆਪਣਾ ਪਾਈਪ ਰੱਖਿਆ ਸੀ ਨਵਾਂ ਅੰਦਰ ਹੈਂ, ਇਹ ਛੋਟਾ ਵੱਢਿਆ ਗਿਆ ਟੁੱਟਿਆ, ਤੇ ਉਹ ਮੈਂ ਪਾਈਪ ਲਾ ਕੇ ਨਾ ਦੂਜਾ ਪਲਾਸਟਿਕ ਦਾ, ਉਹ ਘੜੀ ਮੁੜੀ ਖੋਲਦਾ ਸੀ, ਉਹ ਇੱਥੋਂ ਤੱਕ ਜਾਂਦਾ ਆਪਾਂ ਬੋਰ ਤੱਕ।
ਤੇ ਆਹ ਬਰਾਂਡੇ ਦੇ ਜਿਹੜੇ ਸਾਈਡ ਤੇ ਦੇਖਣਾ
ਨਹੀਂ, ਇਹ ਬਹੁਤ ਬਰਾਬਰ ਵਾਲਾ ਨਹੀਂ ਹੈ।
ਜਿਹੜਾ ਬੁੱਕਾ ਲੱਗਾ ਇਹ ਨਹੀਂ ਧੋਤਾ?
ਨਹੀਂ, ਇਹ ਮੈਨੂੰ ਨੀ ਲੱਗਦਾ ਤੁਸੀਂ ਧੋਤਾ ਤੁਰਿਆ
ਨਹੀਂ, ਕਿੱਥੋਂ ਨਹੀਂ ਲੱਗਦਾ?
ਨਹੀਂ ਨਹੀਂ, ਤੋ
ਤੁਰਿਆ ਤੁਹਾਡੇ ਕੋਲ ਜਾਣ ਨਹੀਂ ਡਿਆ, ਤੁਸੀਂ ਝਾੜੂ ਕਿੱਥੋਂ
ਝਾੜੂ ਮੁੰਡੇ ਨੇ ਮਾਰਿਆ, ਮੈਂ ਆਪ ਆਣ ਕੇ ਵੇਖਿਆ।
ਉਹ ਯਾਰ ਤੋੜ ਦੂ ਜਿੰਨਾ ਮਰਜ਼ੀ ਤੋੜਦਾ।
ਉਹ ਉਹ ਮੁੰਡੇ ਨੇ ਝਾੜੂ ਮਾਰਿਆ ਬਾਬਾ ਜੀ, ਮੈਂ ਆਪ ਵੇਖਿਆ।
ਉਹ
ਵੀਰਵਾਰ ਵੀਰਵਾਰ ਮੈਂ ਸੌ ਰੁਪਇਆ ਦੇ ਕੇ ਮੈਂ ਫਿਰ ਸਫਾਈ ਕਰਾਉਣਾ।
ਬਹੁਤ ਲਓ, ਹੋਰ ਦੱਸੋ,
ਸੌ ਰੁਪਇਆ ਮੈਂ ਦੇ ਕੇ ਸਫਾਈ ਕਰਾਉਣਾ।
ਹੋਰ ਦੱਸੋ।
ਸਫਾਈ ਦੇ ਸਫਾਈ ਕਰਾਉਣ ਏਦਾਂ ਨਹੀਂ ਹੋਣ ਡਈ। ਤੁਸੀਂ ਆਪ ਸਫਾਈ ਕੀਤੀ ਕਿਸੇ ਨੇ?
ਨਾ ਹੀ ਤਾਂ ਹੀ ਆਖਿਆ ਨਾ, ਸੇਵਾ ਹੋਏ ਇੱਥੇ ਤੇ ਸੇਵਾ ਹੋਣੀ ਚਾਹੀਦੀ ਹੈ।
ਸੇਵਾ ਤਾਂ ਲੋਕ ਕਰਦੇ ਆ ਬੜੀ, ਤੁਸੀਂ ਕੀ ਕਰਦੇ ਜੇ?
ਲੋਕ ਨਹੀਂ ਕਰਦੇ, ਅਸੀਂ ਕਰਦੇ ਲੋਕ ਬੁੱਕਰ ਹੋਏ
ਤੁਸੀਂ ਤਾਂ ਧੂਪ ਤੂੰ ਧੂਪ ਨਾ ਦਵੋ, ਧੂਪ ਤੇ ਤਾਂ ਦਿੰਦੇ ਕਿ ਮਾਇਆ ਜਾ ਵੀ ਤੇਲ ਆਉਂਦਾ ਵਾ ਹੈਂ, ਤਾਂ ਆਉਂਦੇ ਜੇ।
ਵਧੀਆ ਵਧੀਆ ਲੱਗੇ ਅੱਜ
ਉਹਦਾ ਤੇ ਸੇਵਾ ਕਦ ਕਰਦੇ ਜੇ
ਨਹੀਂ ਨਹੀਂ,
ਬਾਕੀ।
ਹੈਂ?
ਮੈਂ ਬੁੱਕਰ ਦੀ ਗੱਲ ਕਰਨ ਲੱਗੇ।
ਤੇ ਆਉਂਦੇ ਨਹੀਂ, ਮੈਂ ਮੌਕਾ ਮੈਂ ਮੌਕਾ ਨਹੀਂ ਕਰ ਰਹੇ ਆ, ਪਰ ਧੂਪ ਤੇ ਤਾਂ ਦਿੰਦੇ ਜੇ ਕਿ ਵੀਰ ਦਾ ਪੈਸੇ ਚੁੱਕਣੇ ਆ, ਫੇਰ ਭਰ ਕੇ ਪੀਪੇ ਖਾਣੇ ਆ।
ਭਾਜੀ ਪਤਾ ਕੀ ਏਦਾਂ ਖਲੋ ਜਾਓ ਵੀਰ ਜੀ, ਏਦਾਂ ਕਰੋ, ਇਹ ਸਾਰੇ ਬੰਦੇ ਆਪਸੀ ਸਲਾਹ ਕਰਨ, ਇੱਥੇ ਇੱਕ ਬੰਦਾ ਕੰਮ ਵਾਲਾ ਸਫਾਈ ਵਾਲਾ ਰੱਖਣ, ਮਹੀਨੇ ਦਾ
ਤੇਲ ਜਿਹੜਾ ਮਰਜ਼ੀ ਦੇ ਸਕਦਾ ਵਾ।
ਪੱਕਾ ਹੀ ਆ।
ਪੱਕਾ ਕਰ ਲੈ, ਆਪਸ ਵਿੱਚ ਉਹਨਾਂ ਨੂੰ ਪੈਸੇ ਰਲ ਕੇ ਪੈਸੇ ਦੇਣ ਤੇ ਉਹਦੇ ਕੋਲ ਸਫਾਈ ਕਰਾਇਆ ਕਰੋ।
ਅੱਗੇ ਰੱਖੀ ਰਾਬਤਾ ਨਹੀਂ ਹੋਈ ਕੱਢਣ।
ਜਿੱਤੂ ਦੀ ਉਹ ਕੰਮ ਕੰਮ ਰੱਖਿਆ ਸੀ ਅੱਗੇ, ਉਹ ਡੋਂਗਰ ਮਾਰ, ਉਹ ਬਿਮਾਰ ਹੋ ਗਈ।
ਹਾਂਜੀ ਹਾਂਜੀ। ਫਿਰ ਹੁਣ ਕਿਉਂ ਢਾਈ ਜੇ? ਚਲੋ ਦੂਜੀ ਰੱਖੋ।
ਹੋਰ ਕੋਈ ਰੱਖ ਲਓ।
ਮੇਰੇ ਨਾਲ ਇੱਥੇ ਪੱਕੀ ਵੇਖੋ, ਮੈਂ ਨਹੀਂ ਆਂਦਾ ਆ, ਸਾਰਿਆਂ ਦਾ ਡਿਸੀਜਨ ਜੇ, ਪੂਰੇ ਪਿੰਡ ਦੇ ਡਿਸੀਜਨ ਜੇ।
ਉਹ
ਜੇ ਆ ਪੂਰੇ ਪਿੰਡ ਦੀ ਸਾਂਝੀ ਜਗ੍ਹਾ ਨਾ, ਤੇ ਤੁਹਾਨੂੰ ਜੇ ਚੌਹਾਂ ਨੂੰ ਨਿਯੁਕਤ ਕੀਤਾ ਨਾ, ਤੇ ਇੱਥੇ ਮੇਰਾ ਵੀਰੇ ਇਹਦਾ ਮਤਲਬ ਆ ਵੀ ਵੇਖੋ ਤੁਹਾਨੂੰ ਕੋਈ ਗੋਲਕ ਦਾ ਨਹੀਂ ਪੁੱਛਦਾ।
ਕੋਈ ਨੀ, ਕੋਈ ਨੀ, ਰੱਖ ਹੋਰ ਕੋਈ ਰੱਖ ਦਿੰਦੇ ਆ।
ਨੰਬਰ ਦੋ ਤੇ ਇੱਕ ਚੀਜ਼ ਬਾਬਾ ਜੀ, ਇੱਕ ਚੀਜ਼ ਹੋਰ ਜੇ, ਜੇ ਕੋਈ ਸੇਵਾ ਭਾਵਨਾ ਨਾਲ ਕੋਈ ਇੱਥੇ ਸ਼ਰਧਾ ਨਾਲ ਕੋਈ ਚੀਜ਼ ਦੀ ਸੇਵਾ ਦੇ ਕੇ ਜਾਂਦਾ ਨਾ, ਤੇ ਉਹ ਤੁਹਾਡਾ ਫਰਜ਼ ਜੇ ਵੀ ਇੱਥੇ ਉਹ ਚੀਜ਼ ਬਣੇ।
ਉਹ ਤੇ ਬਿਮਾਰ ਹੋ ਗਈ ਨਾ। ਉਹ ਤੇ ਹੈ ਹੀ।
ਉਹ ਹੈ ਨਾ।
ਉਹ ਹੁਣ ਕਿੰਨੇ ਪੈਸੇ ਦਿੱਤੇ ਆ, ਗੇਟ ਬਣਾਉਣਾ।
ਹੁਣ ਕਿਉਂ ਨਹੀਂ ਬਣਿਆ ਬਾਬਾ ਜੀ? ਦੋ ਹਫ਼ਤੇ ਮੈਨੂੰ ਹੋ ਗਿਆ ਤੁਹਾਨੂੰ ਇੱਥੇ ਕਹਿ ਕਿੰਨੀਆਂ ਬਿਲਡਿੰਗ ਵਾਲੇ ਨੂੰ ਫੋਨ ਕਰੋ।
ਯਾਰ, ਮੈਂ ਟੈਲੀਫੋਨ ਕੀਤਾ ਉਹਨੂੰ, ਦੋ ਦਿਨ ਆਪ ਹੀ ਆਇਆ ਖੜਾ ਯਾਰ।
ਸਾਲ ਹੋ ਗਿਆ, ਸਾਲ ਹੋ ਗਿਆ, ਚਾਰ ਹਜ਼ਾਰ ਦੇ ਗਏ ਆ ਤੇ ਇਹ ਬਣਾਉਣ ਦੇਣਾ। ਦੇਖੋ, ਪੈਸੇ ਕੰਮ ਤੋਂ ਆ ਕੇ ਦਿੱਤਾ।
ਪਿੰਡੋਂ ਗੇਟ ਬਣਾ ਲੈਂਦਾ, ਸੋਲਾਂ ਹਜ਼ਾਰ ਸੋਲਾਂ ਹਜ਼ਾਰ ਰੁਪਇਆ ਅਗਲਾ ਦੇ ਕੇ ਗਿਆ ਤੇ ਗੇਟ ਤੁਹਾਡਾ ਫਰਜ਼ ਹੀ ਹੈ ਕਿ ਗੇਟ ਬਣ ਜਾਣਾ ਚਾਹੀਦਾ।
ਸਾਨੂੰ ਤੇਰੇ ਪੈਸੇ ਦਿੱਤਾ ਮੈਂ।
ਟਾਈਮ ਨਹੀਂ ਲੱਗਦਾ ਇਹਨਾਂ ਦਾ।
ਹਾਂ ਹਾਂ, ਇਹਦੇ ਕੋਲ ਪੈਸਾ
ਕਿੰਨਾ ਟਾਈਮ ਲੱਗਦਾ ਵੇਖੋ।
ਗੱਲ ਕਰੋ ਵਾਲੇ ਨੂੰ ਸੱਦਦੇ ਆ।
ਵੱਡਾ।
ਇੱਕ ਮਿੰਟ ਬਾਈ, ਗੇਟ ਵਾਲੇ ਨੂੰ ਸੱਦ ਲੈਂਦੇ ਆ।
ਗੇਟ ਵਾਲਾ ਵੀਰ ਜੀ, ਬਿਲਡਿੰਗ ਵਾਲੇ ਨੂੰ ਕੋਈ ਫੋਨ ਕਰੋ, ਅਗਲੇ ਵੀਰਵਾਰ ਤੋਂ ਪਹਿਲਾਂ ਪਹਿਲਾਂ ਇੱਥੇ ਗੇਟ ਲੱਗਾ ਹੋਊਗਾ।
ਇੱਕ ਮਿੰਟ ਰੁਕੋ, ਹੁਣੇ ਆ ਜਾਂਦਾ।
ਉਹ ਜਿਹੜਾ ਕਿਲੇ ਵਾਲਾ ਨਾ, ਮੈਟ ਵਾਲਾ, ਉਹਨੂੰ ਕਹਿ ਦੇ।
ਹਾਂਜੀ, ਜਿਹੜਾ ਵੀ ਹੈਗਾ ਜੇ,
ਮੈਂ ਕਿਹਾ ਹੁਣੇ ਆ ਜਾਂਦਾ।
ਉਹ ਬੁਲਾਉਣ ਲੱਗਾ ਯਾਰ, ਇੱਥੇ ਬਹਿ ਕੇ ਪਿੰਡ ਦਾ ਸਾਂਝਾ ਕੰਮ ਹੈ, ਗੇਟ
ਹੁਣੇ ਆ ਜਾਂਦਾ।
ਇਹਨੂੰ
ਬਣਾ ਲੂਗਾ ਅੱਧਾ ਘਰ।
ਇਹ ਕਿੰਨੇ ਪੈਸੇ ਭਾਜੀ ਹੁੰਦੇ?
ਉਹ ਇੱਥੋਂ ਆਇਆ ਨਾ, ਮੈਂ ਉਹਨੂੰ ਪਤਾ ਜਿਹੜਾ ਇੱਥੇ ਪ੍ਰਤਾਪ ਦਾ
ਕਿਹਨੂੰ ਮੰਗਾਈਏ? ਬਟਾਲੇ ਮੰਗਾ ਲਈਏ।
ਨਹੀਂ, ਇਹ ਕਿਲੇ ਵਾਲਾ ਹੈਗਾ।
ਜਿੰਨੂੰ ਵੀ ਮੰਗਾਉਣਾ ਨਾ,
ਕਿਹੜਾ
ਚਲੋ ਕਿਸੇ ਨੂੰ ਮੰਗਾ ਲਓ, ਗੇਟ ਚਾਹੀਦਾ ਲੱਗਣਾ।
ਗੇਟ ਕਿੱਦਾਂ ਲੱਗਣਾ?
ਬੰਦ ਐਸੇ ਆਪ ਆਪ ਦੇ ਬੜੇ ਬੜੇ ਬੰਦ।
ਗੇਟ ਉਹ ਲੰਗਰਾਂ ਲੂ ਵੀਰ ਜੀ, ਗੇਟ ਲੰਮੇ ਕੁੱਤੇ ਪੈਂਦੇ। ਨੰਬਰ ਇੱਕ ਹੋਰ ਜਿਹੜਾ ਸਭ ਤੋਂ ਇੰਪੋਰਟੈਂਟ ਆ, ਵੇਖੋ ਆਪਾਂ ਹਰ ਮੇਲੇ ਤੇ ਹੀ ਇੱਥੇ ਪੇਂਟ ਪੂੰਟ ਮਰਾਉਣਾ ਸ਼ੁਰੂ ਕਰਦੇ ਆ। ਮੇਰੇ ਵੱਲੋਂ ਹੁਣ ਤੋਂ ਹੀ, ਸਾਡੇ ਵੱਲੋਂ ਸਾਰਿਆਂ ਨੇ ਇਹ ਸਲਾਹ ਜੇ ਵੀ ਹੁਣ ਤੋਂ ਹੀ ਇੱਥੇ ਤਿਆਰੀ ਹੋਣੀ ਸ਼ੁਰੂ ਹੋ ਗਈ, ਬੇਸ਼ੱਕ ਉਹ ਮਿੱਟੀ ਦੀ ਹੋਵੇ ਤੇ ਬੇਸ਼ੱਕ ਇੱਥੇ ਪੇਂਟ ਦੀ ਹੋਵੇ।
ਹਾਂ
ਤੁਸੀਂ ਗੋਲਕ ਮਹੀਨੇ ਬਾਅਦ ਖੋਲੋ, ਤੁਸੀਂ ਖੋਲੋ ਪੰਦਰਾਂ ਦਿਨ ਹੀ, ਠੀਕ ਹੈ ਵੀਰ ਜੀ, ਤੁਹਾਡੇ ਉਹਦੇ 'ਚ ਕੋਈ ਇੰਟਰਫੇਅਰ ਨਹੀਂ ਕਰੂਗਾ।
ਆਹੋ,
ਜਿਹੜੀ ਆ ਆਮ ਨੈਚੁਰਲੀ ਖੁੱਲਦੀ ਆ, ਮੇਲੇ ਦੀ ਗੱਲ ਨਹੀਂ ਮੈਂ ਕਰਨ ਡਿਆ, ਜੋ ਉਹ ਮੇਲੇ ਵਾਲੀ ਆ ਉਹ ਫਿਕਸ ਹੀ ਆ, ਆਮ ਦੀ ਹਾਲਾਤਾਂ ਦੀ ਗੱਲ ਕਰਨ ਡਿਆ।
ਠੀਕ ਠੀਕ।
ਆਮ ਹਾਲਾਤਾਂ ਦੇ ਵਿੱਚ ਵਿੱਚ ਜਿਹੜਾ ਜੇ ਪੇਂਟ ਮਾਰਨ ਵਾਲਾ ਵਾ ਤੇ ਉੱਥੇ ਵੀਰ ਜੀ ਪੇਂਟ ਹੁਣ ਤੋਂ ਹੀ ਵੱਜਣਾ ਸ਼ੁਰੂ ਕਰੂਗਾ, ਜ਼ਰੂਰੀ ਨਹੀਂ ਵੀ ਆਪਾਂ ਮੇਲੇ ਤੇ ਜਾ ਕੇ। ਨੰਬਰ ਦੋ ਤੇ ਉਹ ਜਿਹੜੀਆਂ ਗੇਟ ਦੀਆਂ ਟਾਈਲਾਂ ਟੁੱਟੀਆਂ ਜੇ, ਗੇਟ ਦੀਆਂ ਟਾਈਲਾਂ ਮੈਨੂੰ ਨਹੀਂ ਲੱਗਦਾ ਵੀ ਉੱਥੇ ਦੋ ਹਜ਼ਾਰ ਚਾਰ ਹਜ਼ਾਰ ਤੋਂ ਵੱਧ ਟਾਈਲਾਂ ਲੱਗਣਗੀਆਂ, ਠੀਕ ਹੈ ਜੀ। ਉਹ ਟਾਈਲਾਂ ਐਤਕੀ ਮੇਲੇ ਤੇ ਬਿਲਕੁਲ ਉਹਨਾਂ ਨੂੰ ਬਦਲੀ ਕਰਨਾ ਜੀ, ਜਿਹੜੀਆਂ ਉਹ ਮੇਨ ਗੇਟ ਦੇ ਉੱਤੇ ਜਿਹੜੀਆਂ,
ਜਿਹੜਾ ਬੀਮ ਦੇ ਤੇ
ਆ ਜਾਓ ਇੱਧਰ।
ਠੀਕ ਹੈ, ਉਹਨਾਂ ਟਾਈਲਾਂ ਨੂੰ ਬਦਲੀ ਕਰਨਾ ਜੀ। ਤੇ ਜੇ ਤੇ ਮੇਰੇ ਵੀਰ ਜੀ ਵੇਖੋ ਗੱਲਬਾਤ ਹੁੰਦੀ ਆ, ਇਹ ਸਲਾਹ ਕਰਨੀ ਹੈ ਤੁਸੀਂ, ਜੇ ਤੇ ਮੇਰਾ ਵੀਰ ਤੁਹਾਡੇ ਚੌਵਾਂ 'ਚ ਸਲਾਹ ਹੋਣੀ ਚਾਹੀਦੀ ਆ ਇੱਥੇ।
ਠੀਕ ਮੈਂ ਕਰਾ ਦੇਣਾ ਤੁਹਾਨੂੰ ਮੇਰੀ।
ਸਤਿ ਸ਼੍ਰੀ ਅਕਾਲ ਜੀ। ਕੱਲਾ ਕੁੱਲਾ ਇਹ ਨਹੀਂ ਆ ਵੀ ਆਪਾਂ ਸਿਰਫ ਇੱਥੇ ਝਾੜੂ ਮਾਰਿਆ, ਪੋਚਾ ਮਾਰਿਆ ਤੇ ਆਪਣੀ ਸੇਵਾ ਕੀਤੀ, ਨਾਲ ਹੀ ਆਪਣੀ ਸੇਵਾ ਤੇ ਨਾਲ ਹੀ ਹਨਾ, ਇੱਥੇ ਕੋਈ ਨਾ ਕੋਈ ਪ੍ਰੋਗਰੈਸ ਚਾਹੀਦੀ ਜੇ।
ਨਾ ਨਾ ਨਾ, ਮੈਂ ਸਮਝ ਗਿਆ।
ਹਰ ਮਹੀਨੇ ਤੁਸੀਂ ਦੱਸੋ ਆਪਣੇ ਤੌਰ ਤੇ ਵੀ ਹਰ ਮਹੀਨੇ ਅਸੀਂ ਮੀਟਿੰਗ ਇਸ ਤਰ੍ਹਾਂ ਹੀ ਕਰਨੀ ਜੀ, ਹੁਣ ਹਰ ਮਹੀਨੇ ਹੋਇਆ ਕਰੂਗੀ ਮੀਟਿੰਗ, ਠੀਕ ਆ ਵੀਰ ਜੀ, ਸਾਰਿਆਂ ਦੀ ਰਾਇ ਨਾ, ਹਰ ਮਹੀਨੇ ਇੱਥੇ ਮੀਟਿੰਗ ਹੋਊਗੀ।
ਠੀਕ
ਹਰ ਮਹੀਨੇ ਤੁਸੀਂ ਜਦੋਂ ਆਪਣਾ ਮੇਰੇ ਨੂੰ ਹਫ਼ਤੇ ਬਾਅਦ ਖੋਲ੍ਹ ਲਓ, ਮੇਰੇ ਵੱਲੋਂ ਖੋਲ੍ਹ ਲਓ ਕੁਛ, ਹਰ ਹਫ਼ਤੇ ਮਹੀਨੇ ਬਾਅਦ ਤੁਸੀਂ ਕੁਛ ਨਾ ਕੁਛ ਦੱਸੋਗੇ ਵੀ ਅਸੀਂ ਇਹਦੇ ਚ ਆ ਜਿਹੜੀ ਆ ਐਡ ਕਰਨ ਲੱਗੇ ਆ।
ਆ ਬਣਾਇਆ। ਠੀਕ ਹੈ, ਠੀਕ।
ਇਹ ਨਹੀਂ ਹੋਊਗਾ ਕਿ ਮੇਲੇ ਤੇ ਹੀ ਬਸ ਉਹ ਗੋਲਕ ਖੁੱਲੂਗੀ ਤੇ ਮੇਲੇ ਤੇ ਹੀ ਆ ਪੇਂਟ ਹੋਊਗਾ ਨਾ, ਇਹ ਚੌਵੀ ਘੰਟੇ ਚਾਰ ਸੱਤੇ ਦਿਨ ਤੀਹ ਦਿਨ ਇਹ ਹਰ ਵੇਲੇ ਚਮਕਦਾ ਹੀ ਲੱਗਣਾ ਚਾਹੀਦਾ ਜੇ, ਕਿਉਂਕਿ ਇੱਥੇ ਬੰ- ਦੁਨੀਆ ਬਾਹਰੋਂ ਵੀ ਆਉਂਦੀ ਹੈ, ਦੁਨੀਆ ਪਿੰਡ ਦੀ ਤੇ ਆਉਂਦੀ ਹੁੰਦੀ ਹੈ, ਬਾਹਰੋਂ ਵੀ ਆਉਂਦੀ ਹੈ।
ਆਹੋ ਨਹੀਂ ਇਸ ਤਰ੍ਹਾਂ।
ਤੇ ਮੈਨੂੰ ਇਹ ਵੀ ਪਤਾ ਵਾ ਕਿ ਇੱਥੇ ਸ਼ਰਧਾ ਭਾਵਨਾ ਵਾਲੇ ਮੱਥਾ ਟੇਕਣ ਵਾਲੇ ਉਦਾਂ ਦੇ ਹੁੰਦੇ ਵੀ ਜਿਹੜੇ ਜੇਬ 'ਚ ਭਾਵੇਂ ਦਸ ਹਜ਼ਾਰ ਤੇ ਉਹ ਇਦਾਂ ਪਾ ਦਿੰਦੇ ਆ। ਮੈਨੂੰ ਕਲੀਅਰ ਆ, ਮੇਰੇ ਕੋਲ ਨੰਬਰ ਵੀ ਆ। ਹੁਣ ਫੋਨ ਆਉਣੇ ਸ਼ੁਰੂ ਹੋ ਗਏ, ਕਿਉਂਕਿ ਜੇ ਮਹਾਰਾਜ ਨੇ ਇੱਥੋਂ ਤੱਕ ਪਹੁੰਚਾਇਆ ਵਾ ਤੇ ਇਸੇ ਕਰਕੇ ਪਹੁੰਚਾਇਆ ਵਾ ਜੇ ਸਾਡੀ ਸ਼ਰਧਾ। ਤੇ ਜੇ ਆਪਾਂ ਉਸ ਸ਼ਰਧਾ ਭਾਵਨਾ ਨਾਲ ਇੱਥੇ ਚੱਲਣਾ ਵਾ ਤਾਂ ਵੀ ਠੀਕ ਆ, ਜੇ ਨਹੀਂ ਤੇ ਬੇਸ਼ੱਕ ਮੇਰੇ ਵੱਲੋਂ ਕਮੇਟੀ ਬਣਾ ਲਓ, ਤੁਹਾਨੂੰ ਵੀ ਚੌਵਾਂ ਨੂੰ ਵਿੱਚ ਰੱਖਾਂਗੇ, ਬਾਕੀ ਗਿਆਰਾਂ ਮੈਂਬਰੀ ਜਾਂ ਇੱਕੀ ਮੈਂਬਰੀ ਇੱਥੇ ਕਮੇਟੀ ਬਣਾ ਦਿੰਦੇ ਆ ਜਿਹੜੀ ਇਸ ਥਾਂ ਦੀ ਦੇਖ ਰੇਖ ਪੂਰੀ ਪ੍ਰੋਪਰ ਕਰੂਗੀ। ਠੀਕ ਹੈ ਜੀ। ਸਫਾਈ ਵਾਲਾ ਬੰਦਾ ਮੈਨੂੰ ਹਰ ਵੇਲੇ ਚਾਹੀਦਾ ਜੀ, ਸਾਫ ਸੁਥਰਾ ਹਰ ਵੇਲੇ ਥਾਂ ਸਾਨੂੰ ਚਾਹੀਦਾ ਜੀ, ਸਾਫ
ਭਾਈ ਇਹ ਤਾਂ ਪੱਕਾ ਪੱਕਾ ਲਾ ਦੇ।
ਵੇਖੋ ਜੀ,
ਸੁਥਰਾ ਪੱਕਾ ਚਾਹੀਦਾ ਜੀ ਸਾਨੂੰ ਹੁਣ।
ਇਹ ਨਹੀਂ ਵੀ ਇੱਕੋ ਇੱਕੋ ਦੀ ਤੁਸੀਂ ਸਫਾਈ ਕਰਾ ਦਿਓ, ਆ ਸਾਈਡਾਂ ਦੀ ਵੀ ਸਫਾਈ ਚਾਹੀਦੀ ਜੇ
ਉਹ
ਕੋਈ
ਸਾਨੂੰ ਯਾਰ।
ਬਾਥਰੂਮਾਂ ਦਾ ਵੇਖੋ ਕੀ ਹਾਲ ਬਣਿਆ ਵਾ।
ਆਹੋ, ਇਹ ਨਹੀਂ ਵੀ
ਬਾਥਰੂਮ ਚੈੱਕ ਕਰੋ।
ਮੰਗਣ ਦੇ ਬਣਾਤੇ ਆ, ਤੁਹਾਡੇ ਹੀ ਆ।
ਇੱਥੇ ਦੀ ਸਫਾਈ ਇਕੱਲੇ ਦੀ।
ਬਿਲਕੁਲ, ਇੰਨਾ ਪੈਸਾ ਲਾ ਕੇ ਬਾਥਰੂਮ ਬਣਾ ਲਿਆ, ਉੱਥੇ ਗੰਦ ਪਿਆ ਗੋਡੇ ਗੋਡੇ।
ਮੰਨ ਲਓ ਠੇਕੇ ਦਾ ਕਹਿੰਦੇ ਕੋਲ ਖਾਣ ਦੇ ਆਉਣ ਜੇ ਜੇ ਇਹਦੀ ਸਫਾਈ ਨਹੀਂ ਕਰਨੀ
ਅੱਛਾ, ਹੀ ਟਾਈਮ
ਹਾਂਜੀ, ਦੱਸੋ ਤੁਸੀਂ।
ਤੁਸੀਂ, ਕੁਛ ਨਹੀਂ ਕਰਨਾ, ਫਾਇਦਾ ਕੀ ਆ?
ਦੂਜਾ ਅਸੀਂ ਪੇਂਟ ਤੇ ਪੇਂਟ ਚੜ੍ਹ ਜਾਂਦਾ, ਪੇਂਟ ਹੁਣ ਬੜਾ ਵਧੀਆ ਜਿੱਦਾਂ ਹੈ ਨਾ, ਇਹਨੂੰ
ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਪੇਂਟ ਦੀ ਜ਼ਰੂਰਤ ਨਹੀਂ।
ਫੇਰ ਪੇਂਟ ਦੇ ਉੱਤੇ ਪੇਂਟ, ਇਹਨੂੰ ਕੀ ਹੋਇਆ, ਬੜਾ ਵਧੀਆ। ਜਿੱਥੇ ਪੇਂਟ ਕਿਤੇ ਲੱਥਾ ਉੱਥੇ ਲਾ ਲਓ।
ਉੱਥੇ ਲਾ ਦਿਓ।
ਹਾਂਜੀ, ਹੁਣ ਵੀ ਇੱਥੇ ਆ ਦਸ ਵਾਰੀ ਕੋਟਾ ਫਿਰ ਗਿਆ ਪੇਂਟ, ਹਰ ਵਾਰੀ
ਹਰ ਸਾਲ ਲੱਖ ਸਾਲ
ਹਰ ਹਰ ਵੇਲੇ ਹਰ ਵੇਲੇ
ਵਾਧੂ ਖਰਚਾ, ਉਹ ਵਾਧੂ ਖਰਚਾ ਉਹ ਨਹੀਂ ਤੇ ਹੈ ਨਾ,
ਨਹੀਂ, ਏਦਾਂ ਠੀਕ ਆ ਪੇਂਟ ਦੀ।
ਚਲੋ।
ਬਾਕੀ ਸਫਾਈ ਰੱਖੋ।
ਲੱਖ ਸਵਾ ਲੱਖ ਰੁਪਈਆ ਹਰ ਵਾਰੀ ਰੰਗ ਦਾ ਵੇਸਟ ਹੁੰਦਾ।
ਨਹੀਂ ਨਹੀਂ, ਦੁਨੀਆ ਨੇ ਆਉਣਾ ਹੁੰਦਾ ਬਾਹਰੋਂ ਵੀ।
ਹਾਂਜੀ,
ਦੁਨੀਆ ਰਾਗੀ ਵੇਖਣ ਆਉਂਦੀ ਆ,
ਨਹੀਂ ਚਲੋ
ਕੋਈ ਤੇ ਚੰਗਾ ਹੁਣ
ਗੇਟ ਤੇ ਬਾਥਰੂਮ ਨਹੀਂ
ਨਹੀਂ ਨਹੀਂ, ਹਰ
ਘਰ ਦੋ
ਵੇਖਣ ਆਉਂਦੇ ਹੈ
ਹਰ ਵਾਰੀ ਨਹੀਂ ਯਾਰ,
ਜੇ
ਹਰ ਵਾਰੀ ਯਾਰ।
ਘਰ ਦੋ ਕੋਈ ਨਹੀਂ, ਘਰ ਕੋਈ ਫੰਕਸ਼ਨ ਹੋਵੇ
ਨਹੀਂ ਜੀ,
ਹਰ ਵਾਰੀ ਨਹੀਂ ਯਾਰ।
ਬਾਬਾ ਜੀ, ਤੁਸੀਂ ਇੰਨੀ ਗੱਲ
ਤੇ ਕੰਡੀ ਤੇ ਕਰਾਈ ਦੀ ਕਿ ਨਹੀਂ
ਨਹੀਂ ਨਹੀਂ ਨਹੀਂ, ਹਰ
ਕਹਿ ਇੰਨੀ ਗੱਲ ਤੁਸੀਂ ਕਹਿੰਦੇ ਜੇ,
ਨਾ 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 ਨਾ, ਗਲਤ ਗੱਲ ਜੇ।
ਹੈ ਕੀ?
ਇੰਨੀ ਗੱਲ ਤੁਸੀਂ ਕਹਿੰਦੇ ਜੇ ਨਾ ਕਿ ਦੁਨੀਆ ਬਾਹਰੋਂ ਆਉਂਦੀ ਆ, ਕੀ ਗੱਲ ਫਿਰ ਸਾਡਾ ਉਹ ਬਾਹਰੋਂ ਆਏ ਨੂੰ ਬਾਥਰੂਮ ਦੀ
ਹਾਂ,
ਉਹ ਵੇਖੋ ਕੀ ਬਣ ਡਿਆ ਉੱਥੇ।
ਜ਼ਰੂਰਤ ਨਹੀਂ ਹੈ?
ਉਹ ਸਾਲ ਬਾਅਦ ਪਿਸ਼ਾਬ ਕਰਦੇ ਲੋਕੀ।
ਲੋਕਾਂ ਨੇ ਲੱਖਾਂ ਰੁਪਈਆ ਤੁਹਾਨੂੰ ਇੱਥੇ ਦੇ ਕੇ ਬਾਥਰੂਮ ਬਣਾਇਆ ਤੇ ਸਾਫ ਸਫਾਈ ਕਰਨ ਨੂੰ ਵੀ ਬਾਹਰੋਂ ਹੀ ਆਉਣੀ ਦੁਨੀਆ।
ਆਹ ਤੇ ਬੜੇ ਵਧੀਆ ਚਾਹੀਦਾ।
ਆਹ ਨਹੀਂ ਤੇ
ਸਾਫ ਸਫਾਈ ਕਰਨ ਨੂੰ ਬਾਹਰੋਂ ਨਹੀਂ ਆਉਣੀ, ਸਾਫ ਸਫਾਈ ਕਰਨ ਨੂੰ ਬਾਬਾ ਜੀ ਇੱਥੋਂ ਆਉਣੀ ਜੇ। ਔਰ ਉਹ ਖਰਚਾ ਜਿਹੜਾ ਜਿਹੜਾ ਬੀਬੀ ਦਾ ਹੋਊਗਾ, ਮੇਰੇ ਨੂੰ ਆਪ ਕਰ ਲਓ, ਮੇਰੇ ਨੂੰ ਲਾ ਲਓ ਬੀਬੀ।
ਚਲੋ ਅੱਗੇ ਉਹਦੇ ਆਪ ਹੀ ਦੇ ਦਈਦਾ ਜੋ ਦੁਕਾਨ ਦਾ
ਨਹੀਂ ਆਪ ਬਾਬਾ ਜੀ ਫਿਰ ਇਦਾਂ ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਇਹਨਾਂ ਦੀ ਸਾਰਿਆਂ ਦੀ ਇਹ ਰਾਇ ਜੇ ਕਿ ਜਦੋਂ ਵੀ ਆ ਜਾਣ ਇੱਥੇ ਸਾਫ ਸੁਥਰਾ ਮਿਲੇ।
ਬੀਬੀ ਰੱਖੋ ਯਾਰ, ਆਪ ਨਹੀਂ ਆਣਾ ਕਰਨਾ, ਆਪ ਨਹੀਂ ਆਣਾ ਕਰਨਾ।
ਬੀਬੀ ਲਾਓ,
ਬੀਬੀ ਲਾਓ ਇੱਕ
ਆ ਤੇ
ਬੀਬੀ ਪੱਕੀ
ਦਵਾਈ, ਪੱਕੀ
ਬੀਬੀ ਲਾ ਲਾਂਗੇ ਲਾ
ਲਾਓ, ਠੀਕ ਹੈ ਬਾਬਾ ਜੀ?
ਜਨਾਨੀ ਲਾਓ ਇੱਥੇ।
ਬਿਲਕੁਲ ਬਿਲਕੁਲ ਸਹੀ ਗੱਲ।
ਇੱਥੇ ਬੀਬੀ ਫਾਈਨਲ ਕਰੋ ਜਿਹੜੀ ਸਵੇਰੇ ਝਾੜੂ ਮਾਰੂਗੀ,
ਇੱਕ ਸਵਾ ਦਾ ਜੋ ਉਹਦਾ ਬਣ ਜੋ ਉਹਦਾ ਬਣਦਾ ਉਹਨੂੰ ਦਵੋ ਮਹੀਨੇ ਦੇ।
ਉਹਨੂੰ ਮਹੀਨੇ ਦਾ ਦਓਗੇ।
ਬਿਲਕੁਲ, ਇਹ ਇਹ ਪੱਕੀ ਗੱਲ ਹੈ।
ਉਹਨੂੰ ਚਲੋ ਉਹ ਨੂੰ ਲੈ ਗਿਆ
ਬਿਲਕੁਲ ਪੱਕਾ ਫਿਕਸ ਕਰ ਦਿਓ,
ਚਲੋ ਕੋਈ ਕੋਈ ਪਿੰਡ ਕਰ ਲਓ, ਜੋ ਬਣਦਾ ਹੋਊ।
ਕਿਸੇ ਕਿਸੇ ਨੂੰ ਕਹਿ ਦੋ।
ਜਿਹਨੂੰ ਵੀ ਕਹਿਣਾ।
ਨਹੀਂ ਨਹੀਂ, ਕੋਈ ਕੰਮ ਵਾਲੀ ਜਨਾਨੀ ਵੇਖ ਲਓ,
ਹਾਂ, ਬਿਲਕੁਲ
ਕੰਮ ਵਾਲੀ
ਸਾਂਝੀ ਵੇਖੋ।
ਬਿਲਕੁਲ।
ਤੇ ਦੂਜੀ ਗੱਲ ਇਹ ਆ ਕਿ ਚਲੋ ਜੇ ਵੀਰਵਾਰ, ਹਰ ਵੀਰਵਾਰ ਕੋਈ ਤੇਲ ਪਾਉਣ ਆਉਂਦਾ ਨਾ, ਤੇ ਇੰਨੀ ਕੁ ਸ਼ਰਧਾ ਭਾਵਨਾ ਆਪਾਂ ਰੱਖੀਏ ਵੀ ਇਕੱਲੇ ਪ੍ਰਸ਼ਾਦ ਤੱਕ ਸੀਮਿਤ ਨਾ ਰਹੀਏ, ਕਮ ਸੇ ਕਮ ਕੋਈ ਇੱਥੇ ਡਿੱਗੀ ਚਾਹ ਦੀ ਬਣਾ ਲਈਏ, ਦੋ ਕਿਲੋ ਚਾਰ ਕਿਲੋ ਦੁੱਧ ਲਾ ਕੇ ਇੱਥੇ ਕਿਸੇ ਨੂੰ ਆਏ ਗਏ ਨੂੰ ਚਾਹ ਹੀ, ਕੋਈ ਚਾਹ ਦੀ ਸੇਵਾ ਹੀ ਚੱਲੀ ਜਾਵੇ ਕਮ ਸੇ ਕਮ ਇੰਨਾ ਵੀ ਆਪਾਂ।
ਸਰਪੰਚ ਤੁਸੀਂ ਵੇਖ ਲਓ ਕੋਈ।
ਬਾਬਾ ਜੀ ਚਲੋ ਮੈਂ ਨਹੀਂ ਕਹਿੰਦਾ ਕਿ ਜ਼ਰੂਰੀ ਪਕੌੜੇ ਬਰਫੀਆਂ ਦੇ ਖਵਾ ਲਓ, ਕਮ ਸੇ ਕਮ ਚਾਹ ਤੱਕ ਤੇ ਆਪਾਂ ਸੀਮਿਤ ਹੋ ਸਕਦੇ ਹਾਂ।
ਬਾਬਾ ਜੀ, ਉਹ ਗੱਲ ਸੁਣੋ ਸਰਪੰਚ ਸਾਹਿਬ,
ਆਪਾਂ ਫਿਰ ਲੰਗਰ ਲੱਗੇ।
ਨਕੋਦਰ ਨਕੋਦਰ ਹੈ।
ਮੈਂ ਤਾਂ ਮੈਂ ਤਾਂ ਦੱਸਦਾ, ਲੰਗਰ ਹਾਲ ਨੂੰ ਜਿੱਦਾਂ ਜਾਲੀਆਂ ਲੱਗੀਆਂ ਨੇ, ਆਹ ਲੱਗੀਆਂ ਜਾਲੀਆਂ, ਇਹ ਬੰਦ ਹੋ ਗਿਆ ਨਾ ਫਿਰ ਤੇ ਉੱਥੇ ਵਾਕਿਆ ਕਿ ਸਲੈਬ ਪਾ ਕੇ, ਰਸੋਈ ਪਾ ਚੁੱਲ੍ਹਾ ਪਾ ਕੇ ਰੱਖਿਆ ਤੇ ਜਿੱਦਾਂ ਜਿਹੜਾ ਮਰਜੀ ਬੰਦਾ ਡਾਹ ਸੇਵਾ ਦਾ ਤੇ ਚਾਹ ਵੀ ਬਣਾਤੀ ਬਣ ਜਾਂਦੀ ਹੈ।
ਹਾਂਜੀ ਹਾਂਜੀ, ਬਿਲਕੁਲ।
ਹੁਣ ਇਹੋ ਹੀ ਆ ਵੀ ਲੰਗਰ ਹਾਲ ਬੰਦ ਕਰੇ, ਕੁੱਤੇ ਟੱਪ ਕੇ ਅੰਦਰ ਜਾਂਦੇ ਨਾ ਜਾਣ।
ਗੇਟ ਲਾਉਣਗੇ ਦਸ
ਆਹ ਇਹ ਇਹਨਾਂ ਕੋਈ ਗੇਟ ਲਾਉਣ ਜਾਂ ਬਾਕੀ ਜੋ ਵੀ ਹੈਗਾ
ਗੇਟ ਅਸੀਂ ਮੈਂ ਗੇਟ ਲਾ ਕੇ
ਹਾਂ,
ਇਹ ਆਹ
ਦੁਆਲੇ ਦੁਆਲੇ ਜਾ- ਜਾਲੀ ਬਣਾ ਦਾਂਗੇ, ਉੱਤੇ ਉੱਤੇ ਟੱਪੇ ਹੀ ਨਾ।
ਕੋਈ ਕੋਈ ਚੱਕਰ ਨਹੀਂ।
ਜੇ ਟੱਪੇ ਉੱਥੇ ਸਲੈਬ ਇੱਕ ਪਾ ਦਿਓ ਤੇ ਉੱਤੇ ਚੁੱਲ੍ਹਾ ਰੱਖ ਦਈਏ ਤੇ ਕੇਲੀ ਪਈ, ਜਿਹੜਾ ਮਰਜ਼ੀ ਪਾ ਕੇ ਸੇਵਾ
ਲੈ ਪਾ ਦਾਂਗੇ।
ਦੋ ਬੋਰੀਆਂ ਲੱਗਣੀਆਂ ਦੀ
ਕੋਈ ਨਹੀਂ, ਸੀਮਟ ਮੇਰੇ ਵੱਲੋਂ ਲੈ ਲਿਓ, ਸੀਮਟ ਸਵੇਰੇ ਲੈ ਲਿਓ, ਠੀਕ ਹੈ? ਸੀਮਟ ਮਿਲ ਜੂਗਾ ਤੁਹਾਨੂੰ, ਪਰ ਉਹ ਜਿਹੜਾ ਗੇਟ ਜਾਲੀ ਵਾਲਾ ਉਹ ਤੁਹਾਡਾ ਫਰਜ਼ ਜੇ ਤੁਸੀਂ ਬਣਾਉਣਾ ਜੇ।
ਉਹ ਕੋਈ ਲੱਗ
ਉਹਨੂੰ ਗੇਟ ਜਾਲੀ ਸਵੇਰ ਤੋਂ ਮੇਰੇ ਵੱਲੋਂ ਮਿਸਤਰੀ
ਤੁਸੀਂ
ਸਵੇਰੇ ਮਹਾਰਾਜ ਬੈਡਰ ਬੈਡਰ ਲਿਆ
ਮਿਸਤਰੀ ਨੂੰ ਕਹਿ ਲਓ,
ਤੁਸੀਂ ਏਦਾਂ
ਕੇ
ਕੋਈ
ਕਰੋ, ਮੇਰੀ ਸੁਣ
ਮਿੱਟੀ
ਹੈਗਾ ਮਿਸਤਰੀ ਨੂੰ ਫੋਨ ਕਰੋ।
ਕਰ ਦਿੰਦੇ ਹੋ, ਮੇਰੀ ਸੁਣੋ ਗੱਲ, ਪਹਿਲ ਦੇ ਆਧਾਰ ਤੇ ਚਲੋ ਤੁਸੀਂ ਸਾਰੇ ਹੁਣ ਦੋ ਪੰਚਾਇਤਾਂ ਇਕੱਠੀਆਂ, ਬਾਕੀ ਮੌਲਵੀਆਂ ਵੀ ਆਏ ਆ।
ਮਿੱਟੀ ਵਾਲਾ।
ਫਿਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੇ ਡੰਗ ਟਪਾ ਦੇਣਾ ਜੇ ਨਾ ਭਾਵੇਂ ਜਿਹੜਾ ਮਰਜ਼ੀ ਗੁੱਸਾ ਕਰ ਲੈ ਮੇਰੀ ਗੱਲ।
ਨਹੀਂ, ਮੈਂ ਚੈੱਕ ਕਰ
ਉਹ ਮੇਰੀ
ਮੇਰੇ ਮੇਰੀ ਮੈਂ ਤਾਂ ਸਵੇਰੇ ਮਿਸਤਰੀ ਲਿਆ ਕੇ ਮੈਂ ਲਿਆ ਕੇ ਦਵਾਂ ਮਿਸਤਰੀ।
ਤੁਸੀਂ ਏਦਾਂ ਮੇਰੀ ਸੁਣੋ ਗੱਲ, ਮਿਸਤਰੀ ਨੂੰ ਛੱਡੋ, ਮੇਰੀ ਗੱਲ ਤਾਂ ਪੂਰੀ ਖਤਮ ਹੋ ਜਾਊਗੀ ਬਾਅਦ 'ਚ, ਜਿਹਨੂੰ ਮਰਜ਼ੀ ਭਾਵੇਂ ਇੰਜੀਨੀਅਰ ਸੱਦ ਲਿਓ।
ਕਰ ਲੈਂਦੇ ਮਾਸਟਰ, ਗੱਲ ਤੇ ਕਰ ਲੈਂਦੇ ਹੋ, ਕਰ ਲੈਂਦੇ ਹੋ, ਗੱਲ ਕਰ ਲੈਂਦੇ।
ਇੱਥੇ ਸਫਾਈ ਵਾਲੀ ਜਨਾਨੀ ਇਸ ਟਾਈਮ ਇੱਥੇ ਰੱਖ ਕੇ ਜਾਓ ਜੇ ਉੱਠਣਾ ਜੇ ਤੇ ਇੱਥੋਂ।
ਨਹੀਂ, ਪੱਕੀ ਹੈ ਮੇਰੇ ਵੱਲੋਂ।
ਉਦਾਂ ਨਹੀਂ ਕਿ ਇੱਥੇ ਕੁਝ ਵੀ ਹੋਣਾ ਆ। ਬੰਦੇ ਇੱਥੇ ਮੰਗਾ ਭਾਵਾ ਸਰਪੰਚ ਸਾਹਿਬ ਹੈ, ਇਹ ਬੰਦੇ ਤਿੰਨ ਚਾਰ ਸਭ ਲੋਕਲ ਆ ਇੱਥੇ, ਅਸੀਂ ਤੇ ਚਲੋ ਦੂਰ ਦੇ ਆ। ਇੱਥੇ ਇਹ ਡਿਸਾਈਡ ਕਰੋ, ਇੱਕ ਬੰਦੇ ਲਾਓ ਡਿਊਟੀ ਵੀ ਕੱਲ ਤੱਕ ਤੂੰ ਜਿਹੜੀ ਇੱਕ ਜਨਾਨੀ ਇੱਥੇ ਲਿਆ ਕੇ ਰੱਖੇਂਗਾ, ਜਿਹੜੇ ਸਵੇਰੇ ਸ਼ਾਮ ਉਹ ਇੱਥੇ ਸਫਾਈ ਕਰੂਗੀ, ਠੀਕ ਹੈ ਕਿ ਨਹੀਂ? ਤੇ ਉਹਨੂੰ ਐਨੀ ਪੇਮੈਂਟ ਦਿੱਤੀ ਜਾਊਗੀ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਜਿੰਨੀ ਵੀ ਹੈਗੀ ਆ, ਉਹਨੂੰ ਪੇਮੈਂਟ ਦਿੱਤੀ ਜਾਵੇ,
ਅੱਗੇ ਵੀ ਅੱਠ ਸੌ ਦੇਈਦਾ ਜੀ।
ਠੀਕ ਹੈ ਮਾਸੀ, ਤੁਹਾਡੀ ਗੱਲ ਬਿਲਕੁਲ ਵਧੀਆ।
ਠੀਕ ਨਹੀਂ? ਉਹ ਇੱਥੋਂ ਰੱਖ ਕੇ ਨਾ ਫਾਈਨਲ ਕਰਕੇ ਇੱਕ ਬੰਦੇ ਦੀ ਡਿਊਟੀ ਫਿਕਸ ਕਰਕੇ ਜਾਓ, ਇਹਨਾਂ ਦੀ ਨਾ ਕਰਿਓ।
ਹਾਂ,
ਤੁਹਾਨੂੰ ਮੈਂ ਦੱਸਣ ਡਿਆ ਜੇ ਜੇ ਇੱਥੇ ਹੋਣਾ ਹੁੰਦਾ ਹੁਣ ਕੰਮ ਸਫਾਈ ਹੋਇਆ ਕਰਨੀ ਸੀ ਇੱਥੇ।
ਨਹੀਂ, ਮੇਰੀ ਗੱਲ ਸੁਣੋ, ਇਹ ਚੀਜ਼ ਨੂੰ ਮੈਂ ਸਾਰੇ ਵੀਰਾਂ ਦੀ ਜ਼ਿੰਮੇਵਾਰੀ ਆ।
ਨਹੀਂ ਕਿ ਕੰਮ ਤਾਂ ਕਰਦੀ, ਉਹ ਤੇ ਬਿਮਾਰ ਹੋ ਗਈ, ਬਿਮਾਰ ਹੋ ਗਈ।
ਉਹ ਕਾਂਤਾ ਚਲ ਗਈ ਨਾ, ਹੁਣ ਨਹੀਂ ਹੁੰਦੀ, ਖਤਮ ਹੋ ਗਿਆ
ਨੰਬਰ ਦੋ,
ਮੇਰੀ ਮੇਰੀ ਗੱਲ ਸੁਣੋ, ਪੱਕਾ ਪੱਕਾ ਹੈਲੋ ਮਾਸਟਰ ਜੀ, ਆਪਣਾ ਮੈਂਬਰ ਮੈਂਬਰ ਪੰਚਾਇਤ ਮੰਗਾ ਵਾ ਮੰਗੇ, ਆਪਣਾ ਮੈਂਬਰ ਪੰਚਾਇਤ ਮੰਗਾ, ਤੂੰ ਜਨਾਨੀ ਰੱਬ ਕੇ ਇੱਥੇ ਲਾਉਣੀ ਤਨਖਾਹ ਲਗਾਣਾ।
ਕੰਮ, ਖਤਮ ਹੋ ਗਿਆ। ਆ ਮੰਗੇ ਭਾ ਦੀ ਡਿਊਟੀ ਲਾਓ ਇੱਥੇ ਸਾਫ ਸਫਾਈ 'ਚ, ਠੀਕ ਹੈ ਜੀ?
ਮੰਗੇ ਵੀਰ, ਤੇਰੀ ਜ਼ਿੰਮੇਵਾਰੀ ਉਹ ਪੱਕਾ ਦੋ ਟਾਈਮ ਉਹ ਇੱਥੇ ਹੋ ਗਈ।
ਇਹਦੀ ਡਿਊਟੀ
ਅਸੀਂ ਅਸੀਂ ਜੇ ਦੇਖੋ ਸਡਨਲੀ ਜੇ ਅਸੀਂ ਵੀ ਆਣ ਕੇ ਚੈੱਕ ਕਰ ਲਿਆ ਤੇ ਇਹ ਨਾ ਹੋਏ ਕਿ ਇੱਥੇ ਫੇਰ ਗੰਦ ਹੀ ਪਿਆ ਹੋਏ ਵੀ ਬੀਬੀ ਰੱਖ ਲਓ ਤੇ ਬੀਬੀ ਵਾਂਢੇ ਤੇ।
ਨਹੀਂ ਨਹੀਂ, ਉਹ ਤਾਂ ਫਿਰ ਜਨਾਨੀ ਦੀ ਜ਼ਿੰਮੇਵਾਰੀ ਆ ਗਈ ਨਾ।
ਨਹੀਂ ਨਹੀਂ, ਉਹ
ਉਹ ਸਾਹਿਬ, ਉਹ ਤੇ ਫਿਰ ਲੇਡੀ ਜਨਾਨੀ ਦੀ ਜ਼ਿੰਮੇਵਾਰੀ ਆ ਗਈ, ਇਹਨਾਂ ਤੇ ਕੰਮ ਖਤਮ ਹੋ ਗਿਆ।
ਨਹੀਂ ਨਹੀਂ ਬਾਬਾ ਜੀ, ਆਹ ਬੀਬੀ ਨਾਲ ਵੱਧ ਘੱਟ ਪੈਸੇ ਕਰਕੇ ਆਖਣ ਵੀ ਹਫਤੇ 'ਚ ਦੋ ਜਨਾਨੀ ਏਦਾਂ
ਉਹ ਨਹੀਂ ਨਹੀਂ, ਜਦੋਂ ਮ- ਉਹ ਨਹੀਂ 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 ਨਹੀਂ, ਉਹ ਵੇਖੋ ਡੇਲੀ ਸਫਾਈ ਹੋਏ, ਜਿੱਦਾਂ ਗੁਰਦੁਆਰੇ ਸਾਹਿਬ ਆਪਾਂ ਆਖਿਆ ਨਾ
ਰੋਜ਼
ਆਓ ਪੱਤੇ ਦੇ ਜਿੱਦਾਂ ਪੱਤੇ ਦੀਆਂ ਢੇਰੀਆਂ
ਬਾਥ ਬਾ
ਬੜਾ ਬਿਲਕੁਲ
ਦੁਨੀਆ ਹੋਣੀ ਚਾਹੀਦੀ।
ਬਾਥਰੂਮ ਵੀ ਜਿਹੜੇ ਆ ਸਾਫ਼ ਹੋਣ ਤੇ ਇਹ ਤੁਸੀਂ ਰੱਖੋ।
ਇਹ ਸਰਪੰਚ ਜੀ, ਗੱਲ ਪਤਾ ਕੀ ਹੋਣੀ ਆ?
ਹਾਂਜੀ।
ਜਿਹੜੀ ਗੱਲ ਨਾ ਠੀਕ ਹੈ, ਜਿਹੜੀ ਸਫਾਈ ਕਰਨੀ ਨਾ ਆਮ ਸਾਰਿਆਂ ਦੀ, ਜਿੱਦਾਂ ਦੇ ਇਕੱਠੇ ਹੋਏ ਸਾਰੇ ਪੰਜ ਸੱਤ ਹੋਏ ਨੇ ਆ, ਕਿਸੇ ਨੇ ਕਿਸੇ ਨਹੀਂ ਆਉਣਾ।
ਮੰਗੇ ਕਰ ਲਾ, ਕੋਈ ਸੈੱਟ ਕਰ ਲਾ, ਜਿੰਨੇ ਪੈਸੇ ਬੰਦੇ ਦੇ ਦਿਆ ਕਰਾਂਗੇ।
ਜਿਹਦੀ ਇੱਕ ਦੀ ਡਿਊਟੀ ਉਹ ਕਰੇ, ਉਹਨੂੰ ਉਹਨੂੰ ਪੈਸੇ ਦਿਓ।
ਕਰੇ।
ਨਹੀਂ, ਉਹੀ ਬਾਬਾ ਜੀ, ਉਹੀ ਆਖਿਆ ਕਿ
ਉਹਨੂੰ ਪੈਸੇ ਦਿਓ ਬਸ।
ਵੇਖੋ ਆਹ
ਬੀਬੀ
ਠੀਕ ਹੈ,
ਗੁਰਦੁਆਰੇ ਸਾਹਿਬ
ਪੱਕੀ, ਬੀਬੀ ਪੱਕੀ ਇਹਨੂੰ ਆਖਿਆ, ਪੱਕੀ ਪੱਕੀ ਉਹ ਤੇ ਮੈਂ
ਉਹ ਉਹਦੀ ਡਿਊਟੀ ਪੱਕੀ ਹੋਵੇ, ਉਹ ਜ਼ਰੂਰ ਸਫਾਈ ਹੋਊ। ਤੇ ਇਹ ਜੋ ਹੁੰਦਾ ਨਾ ਸਾਂਝਾ ਕੰਮ, ਅੱਜ ਸਾਰੇ ਕਰਾ ਕੇ ਚਾਰ ਤੇ ਦਸ ਦਿਨ ਕੋਈ ਨਹੀਂ
ਉੱਥੇ ਤੇ ਕੱਲ ਨੂੰ
ਨਹੀਂ ਨਹੀਂ, ਸਾਂਝਾ ਨਹੀਂ, ਇਹਨਾਂ ਪਹਿਲਾਂ ਪੱਕੀ
ਆਇਆ।
ਬਾਤ ਬਾਤ ਜਲਦੀ
ਲਾਈ ਸੀ,
ਹਾਂ
ਜੱਸ ਆ ਗਿਆ, ਜੱਸ ਬਿਜਲੀ
ਇਹਨਾਂ ਪਹਿਲਾਂ ਵੀ ਪੱਕੀ ਲਾਈ, ਹੁਣ ਵੀ ਇਹਨੂੰ ਪੱਕੀ ਲਾਤੀ ਆਖਿਆ।
ਪੱਕੀ ਬਾਤ ਹੈ।
ਵਾਲਾ ਪਿੰਡ ਦਾ ਆਇਆ।
ਇਹ ਦੋ ਟਾਈਮ ਸਫਾਈ ਕਰੂਗੀ, ਇੱਕ ਟਾਈਮ ਸਵੇਰੇ, ਇੱਕ ਟਾਈਮ ਸ਼ਾਮ ਨੂੰ।
ਹਾਂ, ਠੀਕ ਆ, ਦਿਓ ਉਹਨੂੰ ਉਹਦਾ ਖਰਚਾ ਦਿਓ ਉਹਨੂੰ।
ਠੀਕ ਆ, ਆਪੇ ਦੇਣਗੇ।
ਹਾਂਜੀ,
ਨਹੀਂ, ਇਹਦੇ ਵੀਰਵਾਰ ਨਹੀਂ ਲੱਗਣਾ।
ਇਹ
ਡੇਲੀ ਹੋਏ, ਡੇਲੀ।
ਮੈਂ ਵੀਰਵਾਰ ਦੀ ਗੱਲ ਨਹੀਂ ਜੇ ਕਰਨ ਡਿਆ, ਮੈਂ
ਇਹ ਹਰ ਰੋਜ਼ ਹੀ ਪੱਕੀ ਜਨਾਨੀ।
ਰੋਜ਼ ਰੋਜ਼ ਸਵੇਰੇ ਸਵੇਰੇ ਆਣ ਕੇ ਸਫਾਈ।
ਰੋਜ਼ ਦੀ। ਹਾਂ,
ਉਹ ਜ਼ਿੰਮੇਵਾਰੀ ਮੰਗੇ ਦੀ ਲਾਤੀ ਆ, ਉਹ ਮੰਗੇ ਦੀ ਲਾਤੀ ਆ।
ਜ਼ਿੰਮੇਵਾਰੀ ਮੰਗੇ ਦੀ ਵੀਰ ਜੀ, ਉਹ
ਤੁਸੀਂ ਬਹਿ ਕੇ ਬਾਅਦ ਚ ਮੀਟਿੰਗ ਕਰ ਲਿਓ ਇਹਦੇ ਨਾਲ, ਸੈੱਟ ਕਰ ਲਿਓ।
ਹਾਂ।
ਠੀਕ ਹੈ, ਇਹਨੂੰ
ਹੁਣ ਆਓ ਤੁਸੀਂ ਸੈੱਟ ਕਰ ਲਓ, ਕਿਉਂ ਭਾਜੀ?
ਜਗ੍ਹਾ ਜਗ੍ਹਾ ਨਹੀਂ, ਇਹ ਚਾਰ ਸਫੇਰੇ ਕਰਾਉਣੀ ਜੇ ਗੱਲ ਵੀ ਇੱਥੋਂ ਦੀ ਨਾ ਕਰਾਇਓ ਕੋਈ
ਸਾਰੀ ਜ਼ਿੰਮੇਵਾਰੀ ਦੇ ਦਿਓ।
ਆ ਮੰਗੇ ਦੇਤੀ ਆ ਜੀ ਜਿਹਦੇ ਨਾਲ ਮਰਜ਼ੀ।
ਉਹ ਗੱਲ ਕਰਕੇ ਗੱਲ ਕਰਕੇ ਉਹਦੇ ਨਾਲ ਮੰਗਾ ਸਾਰੀ
ਬਾਕੀ ਗੱਲ ਹਾਂ, ਉਹਦੇ ਨਾਲ ਸਾਰੀ ਗੱਲ ਕਰ
ਕੀ ਉਹਨੇ ਲੈਣਾ ਤੇ ਕੀ ਉਹਨੇ
ਗੱਲ ਕਰਕੇ ਪੂਰੀ।
ਬਾਕੀ ਰਹੀ- ਬਾਕੀ ਰਹੀ ਗੱਲ ਜਿਹੜੀ ਪੇਂਟ ਦੀ ਕੀਤੀ ਹੈ ਨਾ, ਸ਼ਾਹ ਜੀ ਨੇ ਜਿਹੜੀ ਗੱਲ ਕੀਤੀ ਹੈ ਜਾਂ ਅਸੀਂ ਕਰਨ ਦੇ ਆ, ਵੇਖੋ ਆਪਾਂ ਪੇਂਟ ਤੇ ਪੇਂਟ ਚੜਾਈ ਜਾਂਦੇ ਹਾਂ, ਲੇਕਿਨ ਸਾਨੂੰ ਟੁੱਟੀਆਂ ਟਾਇਲਾਂ ਕਿਸੇ ਨੂੰ ਨਹੀਂ ਦਿਖਦੀਆਂ। ਠੀਕ ਹੈ ਜੀ? ਜਿਹੜਾ ਖਰਚਾ ਡੇਢ ਲੱਖ ਜਾਂ ਲੱਖ ਰੁਪਈਆ ਇੱਥੇ ਆਪਾਂ ਸਿਰਫ ਉਹ ਬਣਾ ਕੇ ਦੇਣਾ ਨਾ ਵੀ ਅਸੀਂ ਇੰਨੇ ਦਾ ਬਣਾਤਾ, ਉਹ ਚੀਜ਼ ਦਾ ਮਤਲਬ ਨਹੀਂਗਾ।
ਉਹ ਬਾਰ-ਬਾਰ ਤੋਂ ਪੇਂਟ ਕਰੀ ਜਾਣਾ, ਕੁਛ ਨਾ, ਧੋ ਲਓ, ਸਾਫ਼ ਕਰ ਲਓ।
ਮਤਲਬ ਇਹ ਆ ਵੀ ਬਿਲਕੁਲ।
ਇਹਨਾਂ ਬਾਬਾ ਜ਼ਿਆਦਾ ਨਹੀਂ ਖੁਸ਼ ਹੋ ਜਾਣਾ।
ਹੁਣ ਜਿਹੜੀ ਮੇਨ
ਆ ਜਦ ਦੋ ਹੀ ਛੱਡੀ ਕਰ ਲਿਆ।
ਯਾਰ ਆਹ ਗੁਰਦੁਆਰੇ ਸਾਹਿਬ ਆਏ ਤਿੰਨ ਸਾਲ ਹੋ ਗਏ ਰੰਗ ਕੀਤੇ ਨੂੰ।
ਇੱਕ ਚੀਜ਼ ਇੱਕ ਚੀਜ਼ ਉਹਦੇ ਚ ਹੋਰ ਕਵਰ ਕਰਦੇ ਆ।
ਯਾਰ ਦਸ ਦਸ ਸਾਲ ਘਰ ਦੇ ਲੰਘ ਜਾਂਦੇ ਆ।
ਵੇਖੋ, ਕੋਸ਼ਿਸ਼ ਜਿਹੜੀ ਹੈ ਇਹ ਕਰੋ ਕਿ ਜ਼ਰੂਰੀ ਨਹੀਂ ਆਪਾਂ ਕਿ ਬਿੱਲ ਦੇ ਤੇ ਕਾਗਜ਼ਾਂ ਦੇ ਅਧੀਨ ਹੀ ਰਹਿਣਾ ਵਾ, ਉਸ ਚੀਜ਼ ਤੋਂ ਬਾਹਰ ਨਿਕਲੋ। ਉਹ ਅੱਗੇ ਸਾਡੇ ਕੋਲ ਗਰਾਊਂਡ ਤੇ ਵਿਹਲਾ ਥਾਂ ਬਹੁਤ ਪਿਆ, ਆਪਾਂ ਚਲੋ ਬਾਕੀ ਉਹ ਆ ਜਗ੍ਹਾ ਕਿਸੇ ਦੀ, ਉੱਥੇ ਮਿੱਟੀ ਪਾਉਣ ਤੋਂ ਅ, ਮਿੱਟੀ ਵੀ ਪਾਉਣੀ ਆ।
ਉੱਥੇ ਮਿੱਟੀ ਮਿੱਟੀ ਪਾਉਣੀ।
ਚਲੋ ਕੋਸ਼ਿਸ਼ ਕਰਨ ਲੱਗੇ ਆ ਵੀ ਜਿੰਨਾ ਜਿੰਨਾ ਦੀ ਉਹ ਜਗ੍ਹਾ ਹੈਗੀ ਆ, ਉਹਨਾਂ ਵੀਰ ਭਰਾਵਾਂ ਕੋਲ ਹੀ ਜਾ ਕੇ ਉਹਨਾਂ ਨੂੰ ਪੁੱਛ ਕੇ ਵੀ ਜੇ ਤੇ ਉਹ ਜਗ੍ਹਾ ਛੱਡਦੇ ਆ ਤੇ ਵੇਖੋ ਆਪਾਂ ਉਹ ਜਗ੍ਹਾ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕਰਨ ਲੱਗੇ ਆ, ਤੇ ਪੱਕਾ ਕਰਨਾ ਵਾ ਪਿੰਡ ਦੀ ਸੰਗਤ ਦੇ ਸਹਿਯੋਗ ਨਾਲ ਹੀ, ਪਿੰਡ ਦੇ ਸਹਿਯੋਗ ਨਾਲ ਹੀ। ਜੇ ਉੱਥੇ ਪੱਕਾ ਥਾਂ ਹੋਊਗਾ, ਕਮ ਸੇ ਕਮ ਸਾਫ਼ ਸਫਾਈ ਹੋਊਗੀ। ਕੱਲ੍ਹ ਨੂੰ ਮੇਲੇ 'ਚ ਜਦੋਂ ਆਪਾਂ ਭੱਜ ਦੜ ਮੱਚਦੀ ਹੈ ਵੀ ਹਾਏ ਚਿੱਕੜ ਹੋ ਗਿਆ, ਚਿੱਕੜ ਹੋ ਗਿਆ, ਚਿੱਕੜ ਮੁਕਾਉਣ ਦੇ ਚੱਕਰ 'ਚ ਉਹਨੂੰ ਪੱਧਰੀ ਕਰਕੇ ਉੱਥੇ ਜੇ ਕੋਸ਼ਿਸ਼ ਕਰਾਂਗੇ, ਜਿੰਨੀ ਕੋਈ ਕਿਸੇ ਦੀ ਸ਼ਰਧਾ ਭਾਵਨਾ ਹੋਊਗੀ ਤੇ ਪਿੰਡ ਦੇ ਸਹਿਯੋਗ ਨਾਲ ਜਾਂ ਆਪਣੀ ਟੀਮ ਵਰਕ ਕਰਕੇ ਉਸ ਥਾਂ ਨੂੰ ਆਪਾਂ ਪੱਕਾ ਕਰਾਂਗੇ। ਪਰ ਪਹਿਲਾਂ ਉਸ ਤੋਂ ਆਪਾਂ ਚਲੋ ਕੋਸ਼ਿਸ਼ ਕਰਨੀ ਹੈ ਕਿ ਹਰ ਇੱਕ ਵੀਰ ਭਰਾ ਜਿਹਦਾ ਜਿਹਦਾ ਥਾਂ ਉਹਦੇ ਘਰ ਜਾ ਕੇ ਪੁੱਛ ਕੇ ਆਈਏ। ਠੀਕ ਹੈ ਜੀ? ਤੇ ਜਿਹੜਾ ਹਾਂਜੀ
ਇੱਕ ਤਾਂ ਹੋਰ ਖੁਸ਼ਖਬਰੀ ਦਿੰਦਾ ਵੀ ਇਹਦੇ ਸਬੰਧ ਵਿੱਚ ਸਰਪੰਚ ਸਾਹਿਬ ਨੇ ਮਤਾ ਪਾ ਦਿੱਤਾ ਵੀ ਇੱਥੇ ਪਾਰਕ ਬਣੇਗੀ।
ਪਰ ਬਿਲਕੁਲ, ਤੇ ਉਹਦੇ 'ਚ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ, ਇਕੱਲੇ ਦਾ ਸਹਿਯੋਗ ਨਹੀਂ ਚਾਹੀਦਾ।
ਇੱਕ ਨਹੀਂ, ਦੋ ਵਾਰੀ। ਹਾਂਜੀ।
ਠੀਕ ਹੈ ਜੀ?
ਇੱਕ ਬੇਨਤੀ ਹੋ ਗਿਆ, ਇੱਥੇ ਬੱਤੀ ਦੀ ਵੀ ਮੁਸ਼ਕਲ ਹੈ, ਪਿਛਲੇ ਜੁਰਮਾਨੇ ਜਦੋਂ ਨੂੰ ਪੈ ਗਏ, ਹੁਣ ਸੋਲਰ ਦਾ ਵੀ ਡੇ ਉਹ ਵੀ ਕਿਤੇ ਸਲਾਹ ਜਿੱਦਾਂ ਵਿੱਚ ਤੇ ਸਾਰੇ ਸਹਿਯੋਗ ਨਾਲ ਹੀ ਹੈ ਨਾ।
ਬਿਲਕੁਲ ਬਿਲਕੁਲ।
ਸਾਰੇ ਸਹਿਯੋਗ।
ਵੇਖੋ ਵੀਰ ਜੀ, ਜਿਹੜੀ ਆ ਕਿ ਮੈਂ ਤੁਹਾਨੂੰ ਉਹ ਪਹਿਲਾਂ ਕਹਿਤਾ ਵੀ ਜਿਹੜਾ ਆਪਾਂ ਮੇਲੇ ਦਾ ਬਜਟ ਰੱਖਦੇ ਆ ਨਾ ਵੀ ਜਿੰਨੀ ਇੰਨੇ ਦੀ ਗੋਲਕ ਸਾ ਇੰਨਾ ਗੋਲਕ ਮੇਲੇ ਦੀ ਕਮੇਟੀ ਨੂੰ ਦਊਗੇ, ਇੰਨਾ ਉਹਨੂੰ ਦਊਗਾ, ਐ ਤਾਂ ਉਹ ਜਿਹੜਾ ਫਿਰ ਆਪਾਂ ਪੇਂਟ ਵਿੱਚੋਂ ਕੱਢ ਦਿੰਦੇ ਆ ਵੀ ਆਹ ਪੇਂਟ ਵੱਜ ਗਿਆ, ਪੇਂਟ ਪੂੰਟ ਐ ਕਿ ਕੋਈ ਮੇਲੇ ਤੇ ਜਾ ਕੇ ਨਹੀਂ ਵੱਜੂਗਾ। ਉਹ ਤਿਆਰੀ ਪਹਿਲਾਂ ਹੀ ਉਸ ਥਾਂ ਦੇ ਵਿੱਚੋਂ ਹੋਊਗੀ। ਉਹ ਜਿਹੜਾ ਹੋਊਗਾ ਉਹਦਾ ਐ ਕਿ ਜਿੰਨਾ ਵੀ ਬਜਟ ਜੇ ਇੱਕ ਲੱਖ ਵੀਹ ਰੱਖਿਆ ਜਾਂ ਡੇਢ ਲੱਖ ਰੱਖਿਆ ਜਾਂ ਦੋ ਲੱਖ ਰੱਖਿਆ, ਉਹਦਾ ਵਿੱਚ ਜਿਹੜਾ ਬਾਕੀ ਪੈਸਾ ਬਚੂਗਾ ਉਹ ਬਾਕੀ ਜਿੰਨੇ ਵੀ ਵੀਰ ਭਰਾ ਪਾ ਕੇ ਤੇ ਇੱਥੇ ਸੋਲਰ ਸਿਸਟਮ ਉਹ ਐ ਕਿ ਲਾਉਣਾ ਜੀ। ਪਿਛਲੀ ਵਾਰੀ ਸਿਰਫ ਗੱਲ ਦੀ ਗੱਲ ਰਹਿ ਗਈ, ਐ ਕਿ ਕਲੀਅਰ ਹੁਣੇ ਫਾਈਨਲ ਕਰ ਚੱਲਿਆ ਚਾਰ ਮਹੀਨੇ ਪਹਿਲਾਂ ਹੀ।
ਜੇ ਮਾਸਟਰਾਂ ਕਿਹਾ ਵੀ ਫੈਲ ਫੂਲ ਬਣਾ ਕੇ ਦੋ ਦੋ ਕਿਸ਼ਤਾਂ ਕਰ ਲੈਂਦੇ ਆ।
ਠੀਕ ਹੈ ਜੀ।
ਦੇਖੋ, ਤੁਹਾਨੂੰ ਅੱਗੇ ਵੀ ਆਖਿਆ ਸੀ ਪੈਸੇ ਹੈਗੇ ਸੀ। ਇਹਨਾਂ ਪੰਜਾਂ ਭੈਣਾਂ ਨੂੰ ਬੋਲੋ ਵੀ ਦੇਖੋ ਮੀਟਰ ਤੇ ਲਵਾਉਣਾ ਨਾ ਕਿਸੇ ਵਗਾਂਡੇ ਇਹਨਾਂ ਦੇ ਨਾਲ ਤਾਂ ਲੱਗਣਾ ਵੀ ਨਹੀਂ ਸੀ ਮੀਟਰ।
ਹਾਂਜੀ।
ਪੁੱਛ ਲਓ, ਇਹ ਲੋਕ ਗਏ ਇੱਕ ਦਿਨ ਵੀ ਗਏ ਹੋਣਗੇ, ਵੀਹ ਵਾਰੀ ਇਹਨੂੰ ਕਿਹਾ, ਵੀਹ ਵਾਰੀ।
ਮੇਰੀ ਸੁਣੋ ਗੱਲ।
ਹਾਂ, ਇਹ ਇਹ ਦੋ ਭੈਣ ਕਹਿ ਦਿੰਦੇ ਆ ਵੀ ਯਾਰ ਅਸੀਂ ਬਾਕੀ ਭੈਣਾਂ ਨੂੰ ਵੀ ਪੁੱਛ ਲੈਂਦੇ, ਇਹ ਵੀ ਕਹਿ ਦਿੰਦੇ, ਉਹ ਵੀ ਕਹਿ ਦਿੰਦੇ। ਹੁਣ ਇਹ ਪੰਜ ਇਕੱਠੇ ਨਹੀਂ ਆਪਸ ਹੁੰਦੇ।
ਨਹੀਂ ਹੋਣਗੇ, ਹੋਣਗੇ, ਅਗਲੇ ਮਹੀਨੇ ਫਿਰ ਮਹੀਨੇ ਦੇ
ਨਹੀਂ
ਇਹ ਨਹੀਂ ਕੋਈ ਕੋਈ ਵੀ ਕੰਮ ਆਨੇ ਨਾ ਬਾਬਾ ਜੀ ਦਾ
ਲਾਸਟ ਦੇ ਵਿੱਚ
ਬੰਦਾ ਓਏ ਮੇਰੀ ਤੁਸੀਂ ਸੋਲਰ ਸਿਸਟਮ ਦੀ ਗੱਲ ਕਰਦੇ ਜੇ ਨਾ ਸਰਪੰਚ ਸਾਹਿਬ, ਤੁਸੀਂ ਏਦਾਂ ਕਰੋ, ਕੱਲ ਦਾ ਲਓ ਇਹਨਾਂ ਕੋਲ ਟਾਈਮ, ਸੋਲਰ ਸਿਸਟਮ ਵਾਲਾ ਬੰਦਾ, ਮੀਟਰ ਵਾਲਾ ਬੰਦਾ, ਉਹ ਹੀ ਸਾਰਾ ਕੁਝ ਲਾ ਕੇ ਜਾਊਗਾ, ਤੁਹਾਨੂੰ ਕੋਈ ਕਰਨ ਦੀ ਜ਼ਰੂਰਤ ਨਹੀਂ।
ਬਸ। ਕੋਈ ਵੀ ਕੰਮ ਆਨੇ ਆ। ਆਹੋ।
ਜਿੱਦਾਂ ਆਪਾਂ ਗੁਰਦੁਆਰਾ ਸਾਹਿਬ ਕੀਤਾ ਨਾ, ਮੀਟਰ ਵੀ ਉਹਨਾਂ ਹੀ ਲਾ ਲੈਣਾ ਵਾ, ਸਾਡੀ ਜ਼ਿੰਮੇਵਾਰੀ ਕੋਈ ਨਹੀਂ।
ਠੀਕ ਹੈ, ਠੀਕ ਹੈ।
ਉਹਨਾਂ ਫਾਈਲ ਆਪੇ ਤਿਆਰ ਕਰਨੀ, ਆਪਣੀ ਟੈਨਸ਼ਨ ਕੋਈ ਨਹੀਂ। ਉਹ ਤੁਹਾਡੇ ਕੋਲ ਬੰਦਾ ਆ ਜਾਂਦਾ ਵਾ, ਇਹਨਾਂ ਕੋਲ ਵੇਖ ਲਓ ਵੀ ਕਿਹਦੇ ਨਾਂ ਤੇ ਮੀਟਰ ਲੱਗਣਾ ਵਾ, ਉਹ ਲਾ ਕੇ ਤੇ ਕੱਲ ਦਾ ਹੀ ਤੁਸੀਂ ਆਪਣਾ ਸਿਸਟਮ ਸ਼ੁਰੂ ਕਰਾਓ, ਕਿਹੜੀ ਗੱਲ ਹੈ।
ਤੇ ਜੇ ਮੇਰੀ ਇੱਕ ਰਾਏ ਹੋਰ ਮੰਨੋ, ਚਲੋ ਕਮੇਟੀ ਜੇ ਬਣਾਉਣੀ ਹੈ ਤਾਂ ਵੀ ਬਿਆਨ, ਕਿਉਂਕਿ ਵੇਖੋ ਜਿਹੜਾ ਪੈਸਾ ਜਿਹੜਾ ਬ- ਬਣਦਾ ਵਾ, ਉਹ ਜਾਂ ਤੇ ਕਿਸੇ ਸੰਸਥਾ ਦੇ ਨਾਂ ਤੇ ਕ- ਬਣਾਇਆ ਹੋਵੇ, ਉਹਦਾ ਅਪਰੂਵ ਕੀਤੀ ਹੋਏ ਤਾਂ ਵਾ, ਜਾਂ ਕਮੇਟੀ ਬਣੀ ਹੋਵੇ ਫੇਰ ਆ। ਹੁਣ ਐਦਾਂ ਜਿਹੜਾ ਪੈਸਾ ਕੋਈ ਬਾਹਰੋਂ ਅੰਦਰੋਂ ਪਾਉਂਦਾ, ਉਹ ਤੇ ਕਿਸੇ ਦੇ ਪਰਸਨਲ ਖਾਤੇ 'ਚ ਪਾਉਂਦਾ, ਫਿਰ ਪਰਸਨਲ ਖਾਤੇ 'ਚੋਂ ਕਢਾਉਣਾ ਬੜਾ ਮੁਸ਼ਕਲ। ਉਹਦੇ ਨਾਲੋਂ ਬਿਹਤਰ ਇਹ ਕਿ ਇਹੋ ਹੀ ਆ ਵੀ ਜੇ ਆਪਾਂ ਇਹਦੇ ਨਾਂ ਦੀ ਸੰਸਥਾ ਜਾਂ ਕਮੇਟੀ ਬਣਾ ਕੇ ਰਜਿਸਟਰਡ ਕਰਾ ਕੇ ਤੇ ਉਹਦਾ ਖਾਤਾ ਖੋਲ੍ਹਿਆ ਜਾਏ, ਤਾਂ ਜੋ ਉਸ ਖਾਤੇ 'ਚ ਪੈਸੇ ਹੋਣ, ਉਸ ਖਾਤੇ ਦਾ ਜਵਾਬਦਾਰ ਇੱਕ ਬੰਦਾ ਜਾਂ ਦੋ ਬੰਦੇ ਜਿਹੜੇ ਆ, ਚੇਅਰਮੈਨ ਜਾਂ ਜੋ ਵੀ ਹੋਵੇ, ਉਸ ਜਵਾਬਦਾਰ ਹੋਵੇ।
ਮੀਟਰ ਵੀ ਉਹਦੇ ਨਾਂ ਤੇ ਲੱਗ ਜੇ।
ਮੀਟਰ ਵੀ ਉਹਦੇ ਨਾਂ ਤੇ
ਮੀਟਰ ਵੀ ਉਹਦੇ ਨਾਂ ਲੱਗੇ।
ਮੀਟਰ ਵੀ ਉਹਦੇ ਨਾਂ ਤੇ ਲੱਗੇ, ਇਕੱਲੇ ਵਾਲਾ ਕੰਮ ਕਰ ਦੋ।
ਠੀਕ
ਥੋੜ੍ਹੀ ਜਿਹੀ ਇਸ ਚੀਜ਼ ਦੀ ਜਿਹੜੀ ਹੈ ਇੱਥੋਂ ਦੀ ਤਰੱਕੀ ਹੋ ਜੇ, ਠੀਕ ਹੈ
ਹੁਣ ਜੇ ਇਕੱਲਾ ਮੀਟਰ ਕਿਸੇ ਦੇ ਨਾਂ ਤੇ ਲਾਤਾ, ਉਹਦੀ ਪ੍ਰਾਪਰਟੀ ਉਹਦੀ ਹੋ ਗਈ।
ਲੱਗਾ ਸੀ ਮਾਸਟਰ ਜੀ, ਲੱਗਾ ਸੀ, ਚਾਚੇ ਦੇ ਨਾਂ ਲੱਗਾ ਸੀ ਮੁੰਡਾ ਕਹਿ
ਯਾਰ ਉਹ ਕਈ ਕਈ ਬੰਦੇ ਨਾ ਬਾਹਰ, ਕਈ ਬੰਦੇ ਨਾ ਬਾਹਰੋਂ ਕਿਸੇ ਦੇ ਨਾਂ ਤੇ ਪੈਸੇ ਭੇਜ ਦਿੰਦੇ ਆ, ਕੋਈ ਕਿਸੇ ਦੇ ਭੇਜ ਦਿੰਦੇ ਆ, ਕੋਈ ਕਿਸੇ ਦੇ ਭੇਜ, ਜਿਹਦੇ ਆ ਗਏ ਉਹ ਲੋਕ ਘੁੱਟ ਲੈਂਦੇ ਆ।
ਘੁੱਟ ਲੈਂਦੇ ਆ।
ਘੁੱਟਦੇ ਨਹੀਂ ਘੁੱਟਦੇ?
ਬਿਲਕੁਲ ਠੀਕ ਹੈ।
ਬਾਬੇ ਦੇ ਨਾਂ ਦਾ ਇੱਕ ਅਕਾਊਂਟ ਖੋਲ੍ਹੋ, ਸੰਸਥਾ ਬਣਾਓ।
ਸੰਸਥਾ ਬਣਾਓ, ਉਹਦੇ ਨਾਂ ਤੇ ਸਾਰਾ ਇਹ।
ਘੁੱਟਦੇ ਪੈਸੇ ਸਾਰੇ।
ਉਹਨੇ ਠੀਕ ਹੈ, ਠੀਕ ਹੈ ਗੱਲ ਤੁਹਾਡੀ।
ਗੱਲ ਮੁੱਕ ਠੀਕ ਹੈ ਤੇਰੀ ਗੱਲ।
ਬਾਬੇ ਦੇ ਖੋਲ ਕੇ ਜੋ ਜੋ ਜਿਹੜੇ ਨੇ ਕੀ
ਜਿਹਨੂੰ ਪੈਸੇ ਮਿਲਦੇ ਆ, ਜਿਹਦੇ ਖਾਤੇ ਆਉਂਦੇ ਆ।
ਪਤਾ ਪਾ ਕੇ ਜਿਹਦੇ ਨਾਂ ਤੇ ਖਾਤਾ ਕਰਨਾ,
ਉਹ ਤੇ ਕਰਾ ਕਰਾ
ਇਹ ਨੂੰ ਇੰਚਾਰਜ ਬਣਾਇਆ ਗਿਆ।
ਸੰਸਥਾ ਦੇ ਨਾਂ ਤੇ ਸਿਗਨੇਚਰ ਦੋ ਬੰਦਿਆਂ ਦੇ ਲੱਗਣੇ ਆ।
ਮੀਟਰ ਮੈਂ ਵੀ
ਕਮੇਟੀ ਬਣਾ ਲਓ ਨਾ।
ਦਸ ਆ ਗਿਆ ਵਾ, ਚੱਲ ਜਾ ਫਿਰ ਜਾਓ।
ਜਾਓ ਚਲੋ।
ਜਾ ਜਾ।
ਅਸੀਂ ਆਪੇ
ਬਸ ਕਰ ਹੁਣ।